ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਕੜਾਹ ਪ੍ਰਸ਼ਾਦ ਤਿਆਰ ਕਰਾਂਗੇ ਤੇ ਕੜਾਹ ਪ੍ਰਸ਼ਾਦ ਜਿਹੜਾ ਵਾ ਮੇਨ ਚਾਰ ਚੀਜ਼ਾਂ ਨਾਲ ਤਿਆਰ ਹੁੰਦਾ, ਤੇ ਇਹਨਾਂ ਚੌਵਾਂ ਚੀਜ਼ਾਂ ਨੂੰ ਅਸੀਂ ਇੱਕ ਕੌਲੀ ਜਾਂ ਇੱਕ ਬਰਤਨ ਦੇ ਨਾਪ ਨਾਲ ਹੀ ਲਵਾਂਗੇ। ਸਭ ਤੋਂ ਪਹਿਲਾਂ ਕਣਕ ਦਾ ਆਟਾ, ਖੰਡ ਤੇ ਦੇਸੀ ਘਿਓ। ਦੇਸੀ ਘਿਓ ਦੇ ਨਾਲ ਜਿਹੜਾ ਕੜਾਹ ਪ੍ਰਸ਼ਾਦ ਬਹੁਤ ਵਧੀਆ ਬਣਦਾ। ਤੇ ਚੌਥੀ ਚੀਜ਼ ਹੈਗਾ ਜੀ ਪਾਣੀ। ਤੇ ਪਾਣੀ ਜਿਹੜਾ ਅਸੀਂ ਇਹਨਾਂ ਤਿੰਨਾਂ ਚੀਜ਼ਾਂ ਤੋਂ ਇੱਕ ਕੌਲੀ ਜਿਹੜਾ ਵੱਧ ਲੈਣਾ ਵਾ ਆਟੇ, ਖੰਡ ਤੇ ਘਿਓ ਨਾਲੋਂ। ਤੇ ਉਸ ਤੋਂ ਬਾਅਦ ਜਿਹੜਾ ਅਸੀਂ ਕੜਾਈ ਨੂੰ ਚੰਗੀ ਤਰ੍ਹਾਂ ਗਰਮ ਕਰਕੇ ਉਹਦੇ ਵਿੱਚ ਘਿਓ ਪਾ ਲੈਣਾ। ਜਦੋਂ ਘਿਓ ਜਿਹੜਾ ਵਾ ਚੰਗੀ ਤਰ੍ਹਾਂ ਜਿਹੜਾ ਵਾ ਗਰਮ ਹੋ ਜਾਊਗਾ ਤੇ ਉਹਦੇ ਵਿੱਚ ਅਸੀਂ ਕਣਕ ਦਾ ਆਟਾ ਪਾ ਦੇਵਾਂਗੇ। ਆਟਾ ਪਾਉਣ ਤੋਂ ਬਾਅਦ ਇਹਨੂੰ ਜਿਹੜਾ ਅਸੀਂ ਇੱਕ ਕੜਛੀ ਦੇ ਨਾਲ ਜਿਹੜਾ ਚੰਗੀ ਤਰ੍ਹਾਂ ਭੁੰਨਾਂਗੇ ਇਹਨੂੰ। ਤੇ ਪਾਣੀ ਜਿਹੜਾ ਇਹਦੇ ਵਿੱਚ ਅਸੀਂ ਆਟੇ ਦੇ ਵਿੱਚ ਗਰਮ ਪਾਵਾਂਗੇ, ਤੇ ਕਿਉਂਕਿ ਇਹਦੇ ਨਾਲ ਜਿਹੜਾ ਗਰਮ ਪਾਣੀ ਪਾਉਣ ਦੇ ਨਾਲ ਕੀ ਹੋਊਗਾ ਕਿ ਆਟੇ ਦੀਆਂ ਗੰਢਾਂ ਨਹੀਂ ਬਣਨਗੀਆਂ। ਤੇ ਪਾਣੀ ਦੇ ਵਿੱਚ ਜਿਹੜੀ ਅਸੀਂ ਖੰਡ ਪਾ ਦਾਂਗੇ ਤਾਂ ਜੋ ਜਿਹੜੀ ਖੰਡ ਆ ਉਹ ਵੀ ਚੰਗੀ ਤਰ੍ਹਾਂ ਪਾਣੀ ਦੇ ਵਿੱਚ ਘੋਲ ਜਾਵੇ। ਆਟਾ ਜਿਹੜਾ ਸਾਡਾ ਵਾ ਉਹ ਭੁੱਜ ਭੁੱਜ ਰਿਹਾ ਸੀਗਾ, ਤੇ ਇਹ ਦੇਖੋ ਇਹਦੀ ਜਿਹੜੀ ਮਹਿਕ ਵਾ ਉਹ ਵੀ ਬਹੁਤ ਬਹੁਤ ਸੋਹਣੀ ਆ ਰਹੀ ਆ, ਤੇ ਕਲਰ ਵੀ ਜਿਹੜਾ ਉਹਦਾ ਆਟੇ ਦਾ ਭੁੱਜ ਕੇ ਜਿਹੜਾ ਬਰਾਊਨ ਹੋ ਗਿਆ ਵਾ। ਆਟਾ ਜਿਹੜਾ ਸਾਡਾ ਭੁੱਜ ਚੁੱਕਿਆ ਵਾ, ਘਿਓ ਸਾਡਾ ਜਿਹੜਾ ਵਾ ਭੁੱਜ ਕੇ ਜਿਹੜਾ ਆਟੇ ਤੋਂ ਬਾਹਰ ਆ ਗਿਆ। ਹੁਣ ਇਸੇ ਸਟੇਜ ਦੇ ਵਿੱਚ ਅਸੀਂ ਕੀ ਕਰਾਂਗੇ, ਜਿਹੜਾ ਪਾਣੀ ਗਰਮ ਕੀਤਾ ਹੋਇਆ ਸੀਗਾ ਉਹਨੂੰ ਅਸੀਂ ਆਟੇ ਦੇ ਵਿੱਚ ਮਿਲਾ ਦਾਂਗੇ। ਤੇ ਪਾਣੀ ਨੂੰ ਅਸੀਂ ਸਾਰਾ ਇੱਕੋ ਵਾਰੀ ਨਹੀਂ ਪਾਉਣਾ, ਉਹਨੂੰ ਆਸਤੇ ਆਸਤੇ ਪਾਵਾਂਗੇ ਤਾਂ ਜੋ ਜਿਹੜੇ ਇਹਦੇ ਗਰਮ ਛਿੱਟੇ ਬਾਹਰ ਨਾ ਪੈਣ। ਗਰਮ ਪਾਣੀ ਪਾਉਣ ਤੋਂ ਬਾਅਦ ਆਟੇ ਦੇ ਵਿੱਚ ਇੱਦਾਂ ਨੂੰ ਕੜਛੀ ਦੇ ਨਾਲ ਚੰਗੀ ਤਰ੍ਹਾਂ ਜਿਹੜਾ ਮਿਲਾ ਦਾਂਗੇ ਤਾਂ ਜੋ ਪਾਣੀ ਤੇ ਆਟਾ ਜਿਹੜਾ ਆਪਸ ਵਿੱਚ ਮਿਕਸ ਹੋ ਜਾਵੇ, ਤੇ ਕੜਾਹ ਪ੍ਰਸ਼ਾਦ ਜਿਹੜਾ ਸਾਡਾ ਬਣਨਾ ਤਿਆਰ ਹੋ ਗਿਆ। ਕੜਾਹ ਪ੍ਰਸ਼ਾਦ ਬਣਨ ਦੀ ਨਿਸ਼ਾਨੀ ਇਹ ਆ ਕਿ ਜਦੋਂ ਇਹ ਚੰਗੀ ਤਰ੍ਹਾਂ ਤਿਆਰ ਹੋ ਗਿਆ ਤੇ ਇਹਨੇ ਬਰਤਨ ਨੂੰ ਜਿਹੜਾ ਕੜਾਈ ਨੂੰ ਜਿਹੜਾ ਵਾ ਛੱਡ ਦੇਣਾ ਤੇ ਘਿਓ ਜਿਹੜਾ ਵਾ ਸਾਈਡਾਂ ਤੇ ਆ ਜਾਣਾ। ਤੇ ਕੜਾਹ ਪ੍ਰਸ਼ਾਦ ਵੇਖੋ ਕਿੰਨਾ ਵਧੀਆ ਬਣ ਗਿਆ, ਤੇ ਇਹਦੀ ਬਹੁਤ ਸੋਹਣੀ ਜਿਹੜੀ ਮਹਿਕ ਆ ਉਹ ਵੀ ਆ ਰਹੀ ਸੀਗੀ। ਤੇ ਕੜਾਹ ਪ੍ਰਸ਼ਾਦ ਜਿਹੜਾ ਸਾਡਾ ਵਾ ਬਣ ਕੇ ਤਿਆਰ ਹੋ ਗਿਆ, ਤੇ ਇਹਨੂੰ ਅਸੀਂ ਹੁਣ ਇੱਕ ਜਾਲੀ ਦੇ ਨਾਲ ਢੱਕ ਦਾਂਗੇ ਠੰਡਾ ਹੋਣ ਵਾਸਤੇ। ਪ੍ਰਸ਼ਾਦ ਸਾਡਾ ਤਿਆਰ ਆ। ਸਤਿ ਸ਼੍ਰੀ ਅਕਾਲ ਜੀ।